ਸਰਕਾਰੀ ਬਦਤਮੀਜ਼ੀ ਦਾ ਨਾ ਜੀਂਦਾ ਜਾਗਦਾ ਨਮੂਨਾ ਆਹ। ਇਹ ਉਹੀ ਜਗ੍ਹਾ ਆ ਜਿੱਥੇ ਅਸੀਂ ਖੜ੍ਹ ਕੇ ਰੌਲਾ ਪਾਉਂਦੇ ਸੀਗੇ, ਉਹ ਥੱਲੇ ਅਸੀਂ ਬੰਨ੍ਹ ਮਾਰਦੇ ਸੀਗੇ। ਇਹ ਉਹੀ ਜਗ੍ਹਾ ਆ ਜਿੱਥੇ ਮੈਂ ਕਿਹਾ ਵੀ 2-3 ਦਿਨ ਪਹਿਲਾਂ ਮੈਂ ਕਿਹਾ ਸੀ ਵੀ ਇਹ ਮਿੱਟੀ ਦੇ ਗੱਟੇ ਕੀ ਰੋਕ ਲੈਣਗੇ ਇੱਥੇ। ਇਹ ਚੱਲਦੀ ਨਦੀ 'ਚ ਉਤਰੇ ਸੀਗੇ ਅਸੀਂ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ, ਗੋਡੇ ਗੋਡੇ ਪਾਣੀ ਸੀ ਔਰ ਤਲੀ ਤੇ ਰੱਖ ਕੇ ਆਮ ਨੌਜਵਾਨ ਇਸ ਨਦੀ 'ਚ ਉਤਰੇ ਸੀ ਤੇ ਬੰਨ੍ਹ ਮਾਰਿਆ ਸੀਗਾ। ਜਦੋਂ ਅਸੀਂ ਕਿਹਾ ਕਿ ਇੱਥੇ ਬੰਨ੍ਹ ਵੱਜਣਾ ਆ ਤੇ ਉਸ ਦਿਨ ਇਹਨਾਂ ਨੇ ਕਿਹਾ ਕਿ ਸਹਾਰਨਪੁਰ ਤੋਂ ਐਕਸਪਰਟ ਆਣਗੇ ਤੇ ਐਕਸਪਰਟ ਆ ਕੇ, ਐਕਸਪਰਟ ਨੇ ਆਹ ਕੜੀ ਘੋਲੀ ਆ ਐਕਸਪਰਟਸ ਨੇ। ਕੀ ਆਮ ਲੋਕਾਂ ਦੀ ਜਾਨ ਦੀ ਕੋਈ ਕੀਮਤ ਨਹੀਂ? ਕਿ ਇੱਥੇ ਬਿੱਲ ਤਾਂ ਪਾਸ ਜਿਹੜੇ ਹੋਣੇ ਆ ਉਹ ਤਾਂ ਹੋਏ ਆ, ਪਰ ਉਹ ਬਿੱਲ ਕਿਹਦੀਆਂ ਜੇਬਾਂ 'ਚ ਗਏ ਆ ਤੇ ਇੱਥੇ ਇਨਸਪੈਕਸ਼ਨ ਕਿਹਨੇ ਕਰਨੀ ਆ? ਆਹ ਜਿਹੜਾ ਬਦਤਮੀਜ਼ੀ ਹੋ ਰਹੀ ਆ, ਅੱਧੇ ਘੰਟੇ ਦੀ ਬਾਰਿਸ਼ ਦੇ ਵਿੱਚ ਇਹ ਖਰ ਗਿਆ। ਜੇ 2 ਘੰਟੇ ਬਾਰਿਸ਼ ਪਈ ਜਾਂ ਜਿਵੇਂ ਉਦਣ ਬਾਰਿਸ਼ ਸੀ, ਇੱਥੇ 14-14 ਫੁੱਟ ਪਾਣੀ ਚੱਲ ਰਿਹਾ ਸੀ, ਇਹ 14 ਫੁੱਟ ਪਾਣੀ ਨੂੰ ਰੋਕ ਲੂਗਾ? ਇਹ ਟੈਂਪਰੇਰੀ ਕੰਮ ਕਰਕੇ ਖਾਨਾ ਪੂਰਤੀਆਂ ਆਪਣੇ। ਤੁਸੀਂ ਇੱਥੇ ਦੇ ਈਓ ਸਾਹਿਬ, ਇੱਥੇ ਦੇ ਐਸਡੀਓ ਸਾਹਿਬ, ਇੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ, ਇਹ ਸਾਰੇ ਆਪਣੇ ਆਪਣੇ ਕਮਰਿਆਂ 'ਚ ਬੈਠੇ ਨੇ, ਏਸੀਆਂ 'ਚ ਬੈਠੇ ਨੇ। ਸਰਕਾਰੀ ਬਦਤਮੀਜ਼ੀ ਦਾ ਨਾ ਜੀਂਦਾ ਜਾਗਦਾ ਨਮੂਨਾ ਅਸੀਂ ਇਹ ਨੇੜੇ ਆਓ ਤੇ ਦੇਖੋ ਥੋੜ੍ਹਾ ਜਿਹਾ ਕਿ ਸਰਕਾਰੀ ਬਦਤਮੀਜ਼ੀ ਹੁੰਦੀ ਕਿਵੇਂ ਆ। ਆਹ ਇਹ ਉਹੀ ਜਗ੍ਹਾ ਆ ਜਿੱਥੇ ਅਸੀਂ ਖੜ੍ਹ ਕੇ ਰੌਲਾ ਪਾਉਂਦੇ ਸੀਗੇ, ਉਹ ਥੱਲੇ ਅਸੀਂ ਬੰਨ੍ਹ ਮਾਰਦੇ ਸੀਗੇ। ਇਹ ਉਹੀ ਜਗ੍ਹਾ ਆ ਜਿੱਥੇ ਮੈਂ ਕਿਹਾ ਵੀ 2-3 ਦਿਨ ਪਹਿਲਾਂ ਮੈਂ ਕਿਹਾ ਸੀ ਵੀ ਇਹ ਮਿੱਟੀ ਦੇ ਗੱਟੇ ਕੀ ਰੋਕ ਲੈਣਗੇ ਇੱਥੇ, ਹੈਨਾ? ਲੋਕਾਂ ਦੀ ਯਾਰ ਇਸ ਪਾਸੇ 20-22 ਹਜ਼ਾਰ ਘਰ ਹੈਗੇ ਨੇ, ਲੱਖਾਂ ਲੋਕ ਇੱਥੇ ਵੱਸਦੇ ਨੇ। ਆ ਜਦੋਂ ਬੰਨ੍ਹ ਦਾ ਪਾੜ ਪਿਆ ਸੀਗਾ ਤੇ ਉਹੀ ਜਗ੍ਹਾ ਆ ਜਿੱਥੇ ਅਸੀਂ ਨੌਜਵਾਨ ਥੱਲੇ ਉਤਰੇ ਸੀਗੇ, ਇਹ ਚੱਲਦੀ ਨਦੀ 'ਚ ਉਤਰੇ ਸੀਗੇ ਅਸੀਂ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ, ਗੋਡੇ ਗੋਡੇ ਪਾਣੀ ਸੀ ਔਰ ਤਲੀ ਤੇ ਰੱਖ ਕੇ ਆਮ ਨੌਜਵਾਨ ਇਸ ਨਦੀ 'ਚ ਉਤਰੇ ਸੀ ਤੇ ਬੰਨ੍ਹ ਮਾਰਿਆ ਸੀਗਾ। ਜਦੋਂ ਅਸੀਂ ਕਿਹਾ ਕਿ ਇੱਥੇ ਬੰਨ੍ਹ ਵੱਜਣਾ ਆ ਤੇ ਉਸ ਦਿਨ ਇਹਨਾਂ ਨੇ ਕਿਹਾ ਕਿ ਸਹਾਰਨਪੁਰ ਤੋਂ ਐਕਸਪਰਟ ਆਣਗੇ ਤੇ ਐਕਸਪਰਟ ਆ ਕੇ, ਐਕਸਪਰਟ ਨੇ ਆਹ ਕੜੀ ਘੋਲੀ ਆ ਐਕਸਪਰਟਸ ਨੇ, ਆਹ ਸਰਕਾਰੀ ਕੜੀ ਘੋਲੀ ਆ। ਇੱਥੇ ਪੱਥਰ ਦਾ ਡੰਗਾ ਲੱਗਣਾ ਸੀ, ਆਹ ਰੇਤ ਦਾ ਡੰਗਾ ਲੱਗਿਆ। ਉਦਣ ਵੀ ਮੈਂ ਰੌਲਾ ਪਾਇਆ ਵੀ ਇਹ ਰੇਤ ਦਾ ਡੰਗਾ ਕੀ ਰੋਕ ਲੂਗਾ ਤੇ ਕੀ ਕਰ ਲੂਗਾ। ਹਲੇ ਸਿਰਫ ਔਰ ਸਿਰਫ ਅੱਧੇ ਘੰਟੇ ਦਾ ਮੀਂਹ ਪਿਆ, ਸਿਰਫ ਅੱਧੇ ਘੰਟੇ ਦਾ, ਔਰ ਅੱਧੇ ਘੰਟੇ ਦੇ ਮੀਂਹ ਦੇ ਵਿੱਚ ਆਹ ਸਰਕਾਰੀ ਬਦਤਮੀਜ਼ੀ ਦੀ ਪੂਰੀ ਪੂਰੀ ਪੋਲ ਖੁੱਲ੍ਹੀ ਹੈ, ਪੂਰੀ ਪੂਰੀ ਪੋਲ, ਹੈਨਾ? ਔਰ ਇਹ ਕੀ ਆਮ ਲੋਕਾਂ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ? ਕੀ ਆਮ ਲੋਕਾਂ ਦੀ ਘਰ ਪਰਿਵਾਰ ਦੀ, ਆਮ ਲੋਕਾਂ ਦੇ ਬੱਚਿਆਂ ਦੀ ਕੋਈ ਕੀਮਤ ਨਹੀਂ ਹੈ? ਹੁਣ ਇਹ ਜਿਹੜਾ ਆ ਇੱਥੇ ਬਿੱਲ ਪਾਸ, ਇਹ ਬਜਟ ਕੀ ਪਾਸ ਹੋਇਆ ਤੇ ਕੰਮ ਕੀ ਹੋ ਰਿਹਾ, ਇਹਦੀ ਜਾਣਕਾਰੀ ਕੌਣ ਲਏਗਾ, ਹੈਨਾ? ਇਹ ਅਸਲ 'ਚ ਹੋਇਆ ਇਹ ਆ ਕਿ ਇੱਥੇ ਬਿੱਲ ਤਾਂ ਪਾਸ ਜਿਹੜੇ ਹੋਣੇ ਆ ਉਹ ਤਾਂ ਹੋਏ ਆ, ਪਰ ਉਹ ਬਿੱਲ ਕਿਹਦੀਆਂ ਜੇਬਾਂ 'ਚ ਗਏ ਆ ਤੇ ਇੱਥੇ ਇਨਸਪੈਕਸ਼ਨ ਕਿਹਨੇ ਕਰਨੀ ਆ? ਆਹ ਜਿਹੜਾ ਬਦਤਮੀਜ਼ੀ ਹੋ ਰਹੀ ਆ, ਅੱਧੇ ਘੰਟੇ ਦੀ ਬਾਰਿਸ਼ ਦੇ ਵਿੱਚ ਇਹ ਖਰ ਗਿਆ। ਜੇ 2 ਘੰਟੇ ਬਾਰਿਸ਼ ਪਈ ਜਾਂ ਜਿਵੇਂ ਉਦਣ ਬਾਰਿਸ਼ ਸੀ, ਇੱਥੇ 14-14 ਫੁੱਟ ਪਾਣੀ ਚੱਲ ਰਿਹਾ ਸੀ, ਇਹ 14 ਫੁੱਟ ਪਾਣੀ ਨੂੰ ਰੋਕ ਲੂਗਾ? ਫਿਰ ਇਸ ਪਾਸੇ ਜਦੋਂ ਪਾਣੀ ਇਸ ਪਾਸੇ ਵੜੂਗਾ, ਕੀ ਇੱਧਰ ਬਿਮਾਰੀਆਂ ਨਹੀਂ ਫੈਲਣਗੀਆਂ? ਕੀ ਲੋਕਾਂ ਦੇ ਘਰ ਨਹੀਂ ਉਜੜਨਗੇ? ਔਰ ਸਭ ਤੋਂ ਨਿਕੰਮੀ ਜਨਤਾ, ਨੌਜਵਾਨਾਂ ਨੇ ਮਿਲ ਕੇ ਇੱਥੇ ਬੰਨ੍ਹ ਮਾਰਿਆ, ਨੌਜਵਾਨਾਂ ਨੇ ਮਿਲ ਕੇ ਹਮਲਾ ਮਾਰਿਆ, 20-22 ਹਜ਼ਾਰ ਘਰ ਬਚਾਏ। ਬਹੁਤ ਸ਼ਾਬਾਸ਼, ਸ਼ਾਬਾਸ਼ ਆ ਉਹਨਾਂ ਨੌਜਵਾਨਾਂ ਦੀ। ਪਰ ਜਨਤਾ ਕਿੱਥੇ ਸੁੱਤੀ ਆ? ਜਦੋਂ ਮੈਂ ਰੌਲਾ ਇੱਥੇ ਪਾ ਰਿਹਾ ਸੀ ਵੀ ਆ ਕੱਚੇ ਗੱਟੇ ਲਾਏ ਗਏ ਆ, ਇਹ ਕੱਚੇ ਗੱਟੇ ਰੁੜ੍ਹ ਜਾਣੇ ਆ, ਇਹ ਖਾਲੀ ਮਿੱਟੀ ਭਰੀ ਹੋਈ ਆ ਇਹਨਾਂ ਗੱਟਿਆਂ 'ਚ, ਰੁੜ੍ਹ ਜਾਣੀ ਆ। ਜਨਤਾ ਬੋਲ ਕੇ ਰਾਜ਼ੀ ਨਹੀਂ, ਜਨਤਾ ਖੜ੍ਹ ਕੇ ਰਾਜ਼ੀ ਨਹੀਂ। ਆ ਹੁਣ ਪੂਰਾ ਦਾ ਪੂਰਾ ਖੁਰ ਗਿਆ, ਸਿਰਫ 20-25 ਮਿੰਟ ਦੀ ਬਾਰਿਸ਼ ਦੇ ਵਿੱਚ ਖੁਰ ਗਿਆ ਇਹ। ਜਦੋਂ 1 ਘੰਟਾ ਮੀਂਹ ਪੈ ਗਿਆ ਤੇ ਇਹਦਾ ਬਣੂਗਾ ਕੀ? ਇਹ ਜਿਹੜੀ ਸਰਕਾਰੀ ਬਦਤਮੀਜ਼ੀ ਹੋ ਰਹੀ ਆ ਕਿ ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ ਹੈ। ਆਹ ਇਹ 'ਚ ਪਾੜ ਪੈਣੇ ਸ਼ੁਰੂ ਹੋ ਗਏ ਨੇ, ਇਹਦੇ 'ਚ ਪਾੜ ਪੈ ਗਏ ਨੇ ਆ ਥੱਲੇ ਤੱਕ। ਇਹ ਸਾਰਾ ਰੁੜ੍ਹ ਜਾਏਗਾ ਜਦੋਂ, ਫਿਰ ਮੁਆਵਜ਼ੇ ਦੇਣੇ ਆ ਲੋਕਾਂ ਨੂੰ। ਮੁਆਵਜ਼ੇ ਵੀ ਕਿਹੜੇ ਤੁਸੀਂ ਦੇਣੇ ਆ, ਉਹ ਤਾਂ ਸਾਨੂੰ ਪਤਾ ਹੀ ਆ ਕਿਹੜੇ ਮੁਆਵਜ਼ੇ ਦਿੰਦੇ ਹੋ। ਕੰਸਰਨਡ ਆਫੀਸਰ ਇੱਥੇ ਉਸ ਦਿਨ ਐਸਡੀਐਮ ਸਾਹਿਬ ਨੂੰ ਉੱਥੇ ਇੱਥੇ ਬੇਨਤੀ ਕੀਤੀ ਵੀ ਇਹਨੂੰ ਪੱਕਾ ਕਰਵਾਓ, ਇਹ ਕੱਚਾ ਕੰਮ ਆ। ਸਰਕਾਰੀ ਆਫਿਸਾਂ 'ਚ ਏਸੀ 'ਚ ਬੈਠੇ ਨੇ, ਹਨਾ? ਜਿਹੜੀ ਇੱਥੇ ਦੀ ਐਮਐਲਏ ਸਾਹਿਬ ਨੇ, ਉਦਣ ਤੁਸੀਂ ਇੱਥੇ ਆਏ ਹੋ, ਤੁਹਾਡੀ ਬੜੀ ਮਿਹਰਬਾਨੀ ਸੀਗੀ ਤੁਸੀਂ ਆਏ, ਹਨਾ? ਤੇ ਤੁਹਾਡਾ ਇਹ ਫਰਜ਼ ਨਹੀਂ ਬਣਦਾ ਸੀ ਵੀ ਇਸ ਚੀਜ਼ ਨੂੰ ਤੁਸੀਂ ਨਜ਼ਰ ਰੱਖਣੀ ਆ, ਇਸ ਚੀਜ਼ ਦਾ ਇੰਸਪੈਕਸ਼ਨ ਰੱਖਣਾ ਤੁਸੀਂ? ਇਹ ਬਸ ਟੈਂਪਰੇਰੀ ਆ। ਲੋਕਾਂ ਦੀ ਜਾਨ ਦੀ ਕੋਈ ਕੀਮਤ ਨਹੀਂ, ਲੋਕਾਂ ਦੀ ਜਾਨ ਦੀ ਕੋਈ ਪਰਵਾਹ ਨਹੀਂ। ਇਹ ਟੈਂਪਰੇਰੀ ਕੰਮ ਕਰਕੇ ਖਾਨਾ ਪੂਰਤੀਆਂ ਆਪਣੇ ਤੁਸੀਂ। ਇੱਥੇ ਦੇ ਈਓ ਸਾਹਿਬ, ਇੱਥੇ ਦੇ ਐਸਡੀਓ ਸਾਹਿਬ, ਇੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ, ਇਹ ਸਾਰੇ ਆਪਣੇ ਆਪਣੇ ਕਮਰਿਆਂ 'ਚ ਬੈਠੇ ਨੇ, ਏਸੀਆਂ 'ਚ ਬੈਠੇ ਨੇ, ਵੀ ਸਾਡੇ ਵਰਗੇ ਆਮ ਲੋਕ ਆ ਕੇ ਇੱਥੇ ਰੌਲਾ ਪਾਣ। ਤੇ ਤੁਸੀਂ ਕਾਹਦੇ ਆਫੀਸਰ ਹੋ ਯਾਰ? ਤੁਸੀਂ ਕਾਹਦਾ ਪ੍ਰਸ਼ਾਸਨ ਹੋ? ਆਹ ਬਦਤਮੀਜ਼ੀ ਜਿਹੜੀ ਹੋ ਰਹੀ ਹੈਗੀ ਆ, ਕਿੰਨਾ ਕੁ ਇਹ ਖੜ੍ਹ ਜੂਗਾ? ਜਦੋਂ ਇਹ ਪਾੜ ਕੇ ਪਰਲੇ ਪਾਸੇ ਲੰਘ ਜੂਗਾ, ਫੇਰ ਕਹਿਣਾ ਜੀ ਆਪਦਾ ਸੀਗੀ, ਕੁਦਰਤੀ ਆਪਦਾ ਸੀਗੀ। ਇਹ ਕੁਦਰਤੀ ਆਪਦਾ ਨਹੀਂ ਹੈ, ਇਹ ਮੈਨ ਮੇਡ ਆਪਦਾ ਆ ਜਿਹੜੀ ਤੁਸੀਂ ਇਹਨੂੰ ਸਿਰਜ ਰਹੇ ਹੋ। ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੈਨ ਮੇਡ ਆਪਦਾ ਇਸ ਪਾਸੇ ਲੱਖਾਂ, ਹਜ਼ਾਰਾਂ ਘਰਾਂ ਦੇ ਜਿਹੜੇ ਲੋਕ ਨੇ, ਉਹਨਾਂ ਦੀ ਬਰਬਾਦੀ ਦਾ ਕਾਰਨ ਬਣੇਗੀ। ਔਰ ਇਹਦੀ ਜ਼ਿੰਮੇਦਾਰ ਜਿਹੜਾ ਹੈਗਾ ਇੱਥੇ ਦਾ ਲੋਕਲ ਐਮਐਲਏ, ਇੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ ਤੇ ਇੱਥੇ ਦੇ ਕੰਸਰਨਡ ਆਫੀਸਰ ਹੋਣਗੇ।